ਈਰਾਨ ਤੋਂ ਤਾਂ ਤੇਲ ਖਰੀਦਣਾ ਹੀ ਬੰਦ ਕਰਤਾ ਸੀਗਾ ਨਾ ਅਮਰੀਕਾ ਦੇ ਦਬਾਅ 'ਚ।
ਹੂੰ।
ਈਰਾਨ ਦੇਖੋ ਚੰਗਾ ਮਿੱਤਰ ਸੀ ਇੰਡੀਆ ਦਾ।
ਜੀ।
ਉਹ ਜਿਹੜਾ ਪੋਰਟ ਇਹਨਾਂ ਨੇ ਡਿਵੈਲਪ ਕਰਨਾ ਸੀ ਚਾਬਹਾਰ ਸ਼ਾਇਦ ਈਰਾਨ ਦੇ ਵਿੱਚ ਹੀ ਸੀਗਾ, ਚਾਈਨਾ ਨੂੰ ਕਾਊਂਟਰ ਕਰਨ ਵਾਸਤੇ ਸੀਗਾ ਜਿਹੜਾ।
ਹੂੰ। ਜੀ।
ਇੱਕ ਬਹੁਤ ਵੱਡਾ ਰੇਲਵੇ ਪ੍ਰੋਜੈਕਟ ਇੰਡੀਆ ਨੇ ਉੱਥੇ ਆਰੰਭਣਾ ਸੀਗਾ। ਤਾਂ ਉਹ ਸਾਰਾ ਕੁਝ ਤੁਹਾਨੂੰ ਪਤਾ ਹੀ ਹੈ ਨਾ ਕਿ ਅਮਰੀਕਾ ਦੇ ਵਿਰੋਧ ਦੇ ਚਲਦਿਆਂ ਉਹ ਬਦਲ ਗਿਆ ਜੀ, ਕਹਿਣ ਦਾ ਭਾਵ ਇਹ ਆ।
ਹੂੰ।
ਨਹੀਂ ਤਾਂ ਇਹਨਾਂ ਦੀ ਤੇ ਤੁਸੀਂ ਸੋਨੀਆ ਗਾਂਧੀ ਦਾ ਸ਼ਾਇਦ ਸਟੇਟਮੈਂਟ ਨਹੀਂ ਪੜ੍ਹਿਆ ਹੋਵੇਗਾ। ਸੋਨੀਆ ਗਾਂਧੀ ਨੇ ਵੀ ਇਹੋ ਗੱਲ ਕਹੀ ਕਿ ਈਰਾਨ ਦੇ ਸਾਡਾ ਮਿੱਤਰ ਸੀ,
ਜੀ।
ਅੱਜ ਤੁਸੀਂ ਮਤਲਬ ਉਹਦੇ ਹੱਕ 'ਚ ਬੋਲ ਨਹੀਂ ਰਹੇ।
ਹੂੰ।
ਤਾਂ ਉਹੀ ਚੀਜ਼ ਹੈ ਨਾ ਕਿ ਇਤਿਹਾਸ ਜੇ ਦੇਖੀਏ ਜੀਓਪੋਲਿਟਿਕਸ ਦਾ, ਤਾਂ ਈਰਾਨ ਬਹੁਤ ਇਹਨਾਂ ਦੇ ਨਾਲ ਸੂਤ ਰਿਹਾ ਹੈ ਇੰਡੀਆ ਨਾਲ।
ਜੀ।
ਹੁਣ ਉੱਥੋਂ ਤੇਲ ਬੰਦ ਹੋ ਗਿਆ ਸੀਗਾ, ਕੋਈ ਜ਼ਿਆਦਾ ਕੱਚਾ ਤੇਲ ਤੇ ਮੇਰੇ ਖਿਆਲ ਦੇ ਨਾਲ ਨਹੀਂ ਆਉਂਦਾ, ਰਸ਼ੀਆ ਤੋਂ ਲੈਂਦੇ ਨੇ ਜਾਂ ਇੱਧਰ ਉੱਧਰ।
ਫੇਰ ਤਾਂ ਚਲੋ ਬਹੁਤਾ ਪ੍ਰਭਾਵ ਨਹੀਂ ਪੈਂਦਾ।
ਨਹੀਂ, ਉੱਥੇ ਪਤਾ ਕੀ ਆ, ਉੱਥੇ ਉਹ ਜਿਹੜੀ ਮਤਲਬ ਇੱਕ ਨਾ 30-35 ਕਿਲੋਮੀਟਰ ਦੀ ਸਮੁੰਦਰੀ ਕਹਿ ਲਓ ਕਿ ਇੱਕ ਉਹਨੂੰ ਸਟ੍ਰੇਟ ਆਫ ਹਾਰਮੋਨਸ ਸ਼ਾਇਦ, ਹਾਰਮੋਨਸ ਕੁਛ ਇਸ ਤਰ੍ਹਾਂ ਦਾ ਨਾਮ ਹੈ।
ਹੂੰ। ਜੀ ਜੀ।
ਉਹ ਬਹੁਤ ਮਤਲਬ ਕਿ ਆਹ ਵੇਖੋ, ਆ ਨਾ ਕਿਸੇ ਨੇ ਦੱਸ ਵੀ ਦਿੱਤਾ, ਸਟ੍ਰੇਟ ਆਫ ਹਾਰਮੋਨਸ।
ਹੂੰ।
ਹਾਂ, ਇਹ ਜਿਹੜੀ ਹੈ ਨਾ ਇਹ ਬਹੁਤ ਮਹੱਤਵਪੂਰਨ ਹੈ, ਕਿਉਂਕਿ ਦੁਨੀਆ ਦਾ ਹੀ ਜੇ ਤੁਸੀਂ ਵੇਖੋਗੇ ਤਾਂ ਕਰੂਡ ਆਇਲ ਦਾ ਤਾਂ ਮੇਰੇ ਖਿਆਲ ਦੇ ਨਾਲ ਲਗਭਗ 2/3 ਇੱਥੋਂ ਗੁਜ਼ਰਦਾ ਹੈ, ਲਗਭਗ 2/3।
ਹੂੰ। ਜੀ।
ਫਿਰ ਇੰਡੀਆ ਦਾ ਜੇ ਤੁਸੀਂ ਦੇਖੋਗੇ ਤਾਂ ਦੁਨੀਆ ਦਾ ਨਹੀਂ, ਇੰਡੀਆ ਦੇ ਲਿਹਾਜ਼ ਨਾਲ ਦੇਖੀਏ ਤਾਂ ਮੇਰੇ ਖਿਆਲ ਦੇ ਨਾਲ ਕਰੂਡ ਆਇਲ 2/3 ਜਾਂਦਾ ਇੱਥੋਂ।
ਹੂੰ।
ਫਿਰ ਉਹ ਇੱਕ ਜਿਹੜੀ ਆ ਗੈਸ ਗੂਸ ਹੁੰਦੀ ਹੈ ਤਾਂ ਉਹਦਾ ਵੀ ਇੱਕ ਬਹੁਤ ਵੱਡਾ ਹਿੱਸਾ ਜਿਹੜਾ ਹੈ ਉਹ ਇੱਥੇ ਆਉਂਦਾ ਆ। ਠੀਕ ਹੈ ਜੀ।
ਜੀ।
ਹੁਣ ਗੱਲ ਇਹ ਆ ਕਿ ਜੇ ਉਹ ਬਲੌਕ ਕਰਦੇ, ਉਹ ਬਲੌਕ ਇਹਨਾਂ ਨੇ ਈਰਾਨ ਨੇ ਕਿਹਾ ਮਨਜ਼ੂਰੀ ਤਾਂ ਦੇ ਦਿੱਤੀ ਹੈ ਇਹਨਾਂ ਦੀ ਆਪਣੀ ਜੋ ਵੀ ਵਿਧੀ ਆ, ਪਾਰਲੀਮੈਂਟ ਕਹਿ ਲਓ ਜਾਂ ਵੈਸੇ ਤੇ ਉੱਥੇ ਰਾਜ ਤੁਹਾਨੂੰ ਪਤਾ ਹੀ ਹੈ ਨਾ ਕਿਸ ਤਰ੍ਹਾਂ ਦਾ ਚੱਲਦਾ।
ਹੂੰ।
ਤੋ ਗੱਲ ਇਹ ਆ ਕਿ ਹੁਣ ਇਹਨਾਂ ਨੇ ਮਨਜ਼ੂਰੀ ਤਾਂ ਦੇ ਦਿੱਤੀ ਹੈ, ਪਰ ਇੱਕ ਕਮੇਟੀ ਦੀ ਕਿਤੇ ਨਾ ਕਿਤੇ ਮੋਹਰ ਲੱਗਣੀ ਬਾਕੀ ਆ।
ਜੀ।
ਪਰ ਜੇ ਮੰਨ ਲਓ ਇਧਰੋਂ ਇਹ ਫੈਸਲਾ ਹੋ ਜਾਂਦਾ ਤੇ ਦੂਸਰੇ ਪਾਸੇ ਜੇ ਆਪਾਂ ਵੇਖੀਏ
ਹੂੰ।
ਕਿ ਜਿਵੇਂ ਹੁਣ ਦੇਖੋ ਹੂਤੀ ਹੋ ਗਏ, ਹਿਜ਼ਬੁੱਲਾ ਵਾਲੇ ਹੋ ਗਏ, ਹਮਾਸ ਵਾਲੇ ਹੋ ਗਏ, ਜੇ ਮੰਨ ਲਓ ਇਹ ਹੁਣ ਕਿਉਂਕਿ ਈਰਾਨ ਦੇ ਪੱਖ 'ਚ ਨੇ, ਇਜ਼ਰਾਈਲ ਦੇ ਸਾਰੇ ਉਲਟ ਨੇ, ਠੀਕ ਹੈ ਜੀ।
ਜੀ। ਹੂੰ।
ਹੁਣ ਜੇ ਅੱਗੋਂ ਗਾਂਹ ਲਾਲ ਸਾਗਰ ਇਹ ਡੱਕ ਲੈਂਦੇ ਆ, ਰੈੱਡ ਸੀ ਜਿਹਨੂੰ ਆਪਾਂ ਕਹਿੰਦੇ ਆ, ਤਾਂ ਬਹੁਤ ਵੱਡੀ ਵਿਪਤਾ ਹੈ ਦੁਨੀਆ ਵਾਸਤੇ।
ਜੀ। ਹੂੰ।
ਹੁਣ ਇਸੇ ਕਰਕੇ ਅਮਰੀਕਾ ਵਾਰਨ ਕਰ ਰਿਹਾ ਕਿ ਇਹ ਜੇ ਤੁਸੀਂ ਗਲਤ ਕੰਮ ਕੀਤਾ ਤੇ ਫਿਰ ਤੁਹਾਨੂੰ ਇਹ ਭੁੱਲ ਬਹੁਤ ਮਹਿੰਗੀ ਟੁਕੇਗੀ।
ਹੂੰ। ਜੀ।
ਤਾਂ ਇਹ ਸ਼ਾਇਦ ਕਮੈਂਟ ਜਿਹੜਾ ਹੈ ਵਾਕਿਆ ਵਾਜਬ ਹੈ ਇਹਨਾਂ ਦਾ, ਤੇ ਚਿੰਤਾ ਵੀ ਇਹਨਾਂ ਦੀ ਜਾਇਜ਼ ਆ ਕਿ ਜੇ ਉਹ ਬਲੌਕੇਜ ਹੋ ਜਾਂਦੀ ਆ, ਚਾਹੇ ਤੇ ਉਹ ਰੈੱਡ ਸੀ ਦੀ ਆ, ਚਾਹੇ ਉਹ ਹਾਰਮੋਜ਼ ਦੀ ਆ, ਤਾਂ ਕਿਤੇ ਨਾ ਕਿਤੇ ਬਹੁਤ ਦਿੱਕਤ ਪੈਦਾ ਹੋ ਜਾਏਗੀ ਔਰ ਅਮਰੀਕਾ ਇਹ ਹੋਣ ਨਹੀਂ ਦੇਗਾ।
ਹੂੰ ਹੂੰ ਜੀ। ਹੂੰ
ਇਹਦਾ ਮਤਲਬ ਹੈ ਕਿਉਂਕਿ ਈਰਾਨ ਵੀ ਹੁਣ ਡਾਇਰੈਕਟਲੀ ਕਹਿੰਦਾ ਕਿ ਬਈ ਆ ਜਾਓ, ਤੁਹਾਡੇ ਨਾਲ ਹੁਣ ਅਸੀਂ ਵੇਖਾਂਗੇ ਡਾਇਰੈਕਟਲੀ।
ਅਮਰੀਕਾ ਤੇ ਜੀ। ਹੂੰ
ਤਾਂ ਕਹਿਣ ਦਾ ਭਾਵ ਇਹ ਹੈ ਕਿ ਹੁਣ ਇਹ ਜਿਹੜੀ ਜੰਗ ਆ ਵੀ ਹੋ ਸਕਦਾ ਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਹੋਰ ਭੜਕੇ ਜੰਗ।
ਵੱਧ ਸਕਦੀ ਹੈ, ਬਿਲਕੁਲ।
ਤੇ ਵੈਸੇ ਹੁਣ ਜੇ ਤੁਸੀਂ ਵੇਖੋਗੇ ਤੇ ਇਸ ਦੌਰ ਦੇ ਵਿੱਚ ਦਾਖਲ ਹੋ ਗਈ ਕਿ ਅਮਰੀਕਾ ਡਾਇਰੈਕਟਲੀ ਅਟੈਕ ਕਰਾਇਆ, ਉਹ ਇਨਵੋਲਵ ਹੋ ਗਿਆ, ਤੇ ਜੇ ਉਹ ਇਸ ਤਰ੍ਹਾਂ ਦੀ ਬਲੌਕੇਜ ਖੜੀ ਕਰਦੇ ਤਾਂ ਉੱਥੇ ਅਮਰੀਕਾ ਹੋ ਸਕਦਾ ਮਾਰ ਕਰੇ।
ਅਟੈਕ ਕਰ ਗਿਆ, ਬਿਲਕੁਲ ਜੀ। ਹੂੰ
ਪਰ ਇਹਦੇ 'ਚ ਇੱਕ ਚੀਜ਼ ਦੇਖਣ ਵਾਲੀ ਹੈ ਕਿ ਚਾਈਨਾ ਵੀ ਤਾਂ ਇੱਥੋਂ ਲੰਘਦਾ ਹੈ ਨਾ, ਤੇ ਚਾਈਨਾ ਦੀ ਇਰਾਨ ਨਾਲ ਸੂਤ ਹੈ, ਹੋ ਸਕਦਾ ਕਿ ਕੋਈ ਹੱਲ ਨਿਕਲ ਆਵੇ ਇਹਦਾ।
ਜੀ। ਹੂੰ ਹੂੰ
ਸਮਝਦੇ ਹੋ ਨਾ ਤੁਸੀਂ ਕਿ ਚਾਈਨਾ ਦਾ, ਕਿਉਂਕਿ ਚਾਈਨਾ ਵੀ ਆਪਣੇ ਵਾਂਗੂ ਕਰੂਡ ਆਇਲ ਜਿਹੜਾ ਨਾ ਬਹੁਤ ਜ਼ਿਆਦਾ ਇੰਪੋਰਟ ਕਰਦਾ ਹੈ।
ਜੀ।
ਠੀਕ ਹੈ ਜੀ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ, ਇਸ ਸਾਰੇ ਖਿੱਤੇ ਦਾ ਇੱਧਰ ਦਾ ਜਿਹੜਾ ਇਸ ਤਰ੍ਹਾਂ ਦਾ ਕਹਿ ਲਓ ਕਿ ਸਮਾਨ ਹੈ, ਉਹਦਾ ਲਾਂਘਾ ਵੱਡਾ ਇਹੀ ਬਣ ਗਿਆ ਨਾ।
ਹੂੰ ਹੂੰ
ਇਸ ਕਰਕੇ ਹੋ ਸਕਦਾ ਕਿ ਚਾਈਨਾ ਸਮਝਾ ਬੁਝਾ ਲਵੇ ਕਿ ਇਹ ਕੰਮ ਨਾ ਕਰੋ।
ਜੀ ਜੀ ਜੀ। ਬਾਕੀ ਭਾਈ ਅਮਰੀਕਾ ਵਾਲੇ ਬੈਠੇ ਆ, ਉਹ ਵੇਖ ਲੈਂਦੇ ਹੁੰਦੇ ਨਾ ਵੀ ਕਿੱਧਰ ਨੂੰ ਖੜਨਾ, ਅਸੀਂ ਕਿਹੜੇ ਪਾਸੇ ਵੇਖਣਾ। ਤੇ ਮਿੱਤਰ ਕਹਿ ਰਹੇ ਨੇ ਸੋਢੀ ਸਾਹਿਬ ਕਿ ਅਸੀਂ ਸਟੇਟਮੈਂਟ ਪੜ੍ਹੀ ਹੋਈ ਹੈ ਜਿਹੜੀ ਸੋਨੀਆ ਜੀ ਵਾਲੀ ਤੁਸੀਂ ਗੱਲ ਕਰ ਰਹੇ ਹੋ ਇਰਾਨ ਬਾਰੇ। ਰਿੰਪੀ ਬਰਾੜ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸ਼ੁਕਰੀਆ ਤੁਹਾਡਾ ਪ੍ਰੋਗਰਾਮ ਲਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਇੱਕ ਮਿੱਤਰ ਦਾ ਕਮੈਂਟ ਹੈ ਮਿੰਟੂ ਜੀ, ਜੱਸਾ ਔਜਲਾ ਜੀ ਦਾ। ਪਹਿਲਾਂ ਤੇ ਕੰਟਰੀਬਿਊਸ਼ਨ ਲਈ ਸ਼ੁਕਰੀਆ ਭਰਾ ਜੀ ਤੁਹਾਡਾ। ਇਹ ਕਹਿੰਦੇ ਕਿ 1985 ਏਅਰ ਇੰਡੀਆ ਕਨਿਕਸ਼ ਬੋਂਬਿੰਗ ਕਹਿੰਦੇ ਬਾਰੇ ਚਾਨਣਾ ਪਾਓ ਤੁਸੀਂ। ਤੇ ਹੈਰੀ ਨਾਲ ਜੀ ਦਾ ਕਮੈਂਟ ਵੀ ਹੈ ਜੀ, ਕਹਿੰਦੇ because of war UK testing emergency sirens London.
ਅੱਛਾ ਜੀ।
ਜੀ। ਤੇ ਯਮਨ ਨੇ ਮਿਜ਼ਾਈਲ ਦਾਗੇ ਕਹਿੰਦੇ ਇਜ਼ਰਾਈਲ ਦੇ ਉੱਪਰ। ਮਤਲਬ ਕੁੱਲ ਮਿਲਾ ਕੇ ਕਾਫੀ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਵੱਧ ਰਹੀਆਂ ਨੇ, ਇਹ ਬਾਕੀ ਦੇਸ਼ ਵੀ ਵਿੱਚ ਇਨਵੋਲਵ ਹੋ ਰਹੇ ਆ ਜਿਵੇਂ।
ਹੂੰ ਹੂੰ। ਦੇਖੋ, ਉਹੀ ਹੈ ਨਾ ਕਿ ਹੁਣ ਤੇ ਚਿੰਤਾ ਇਸੇ ਗੱਲ ਦੀ ਹੈ ਕਿ ਬਈ ਕੋਈ ਮਤਲਬ ਵੱਡਾ ਘਟਨਾਕ੍ਰਮ ਨਾ ਵਾਪਰੇ, ਵੱਡਾ ਜੰਗ ਨਾ ਲੱਗ ਜੇ, ਦੁਨੀਆ ਉਹਦੀ ਜ਼ਦ ਚ ਨਾ ਆ ਜਾਵੇ, ਮਹਿੰਗਾਈ ਹੋ ਜਾਏਗੀ, ਬੁਰੇ ਹਾਲ ਹੋ ਜਾਣਗੇ, ਕਿਉਂਕਿ ਜੰਗ ਬਹੁਤ ਆਰਥਿਕ ਹਿੱਤਾਂ ਨੂੰ ਪ੍ਰਭਾਵਿਤ ਕਰਦੀ ਹੈ।
ਹੂੰ ਹੂੰ
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਦੁਆ ਹੀ ਕਰ ਸਕਦੇ ਹਾਂ ਆਪਾਂ ਤਾਂ ਬਈ ਨਾ ਹੀ ਵਧੇ ਕੰਮ, ਨਾ ਹੀ ਵਧੇ, ਪਰ ਕੰਮ ਘਟਦਾ ਨਜ਼ਰ ਆ ਨਹੀਂ ਰਿਹਾ ਜੀ।
ਹੂੰ ਜੀ। ਬਿਲਕੁਲ, ਜਿਸ ਤਰ੍ਹਾਂ ਕਹਿ ਲਓ ਕਿ ਹੁਣ ਅਮਰੀਕਾ ਦੀ ਜਿਹੜੇ ਹਮਲੇ ਕਰਕੇ ਨਾ ਥੋੜ੍ਹਾ ਜਿਹਾ ਹੋਰ ਖਲਾਰਾ ਜਿਹਾ ਵੱਧ ਗਿਆ ਲੱਗਦਾ ਹੈ।
ਹੂੰ।
ਪਹਿਲਾਂ ਤਾਂ ਆਪਾਂ ਨੂੰ ਲੱਗਦਾ ਸੀ ਸ਼ਾਇਦ ਕੋਈ ਨਾ ਕੋਈ ਭਈ ਠੱਲ ਪਵੇ। ਚਲੋ ਆਪਾਂ ਤੇ ਅਕਸਰ ਦੁਆਵਾਂ ਕਰਦੇ ਹਾਂ ਭਾਈ ਜੰਗ ਵਾਸਤੇ ਕਿ ਭਈ ਸ਼ਾਂਤੀ ਬਣੀ ਰਵੇ। ਕਿਮ ਯੋਂਗ ਨੇ ਪਰਮਾਣੂ ਬੰਬ ਦੇਣ ਦੀ ਪਹਿਲ ਕੀਤੀ, ਅੰਗਦ ਜੀ ਕਹਿ ਰਹੇ ਨੇ।
ਨਹੀਂ, ਉਹ ਤੇ ਹਾਂਜੀ, ਰਸ਼ੀਆ ਨੇ ਵੀ ਸਟੇਟਮੈਂਟ ਦਿੱਤੀ ਸੀ ਇਸ ਤਰ੍ਹਾਂ ਦੀ ਕੁਛ ਕੱਲ੍ਹ ਕੇ ਪਰਸੋਂ ਅਮਰੀਕਾ ਦੇ ਹਮਲੇ ਤੋਂ ਬਾਅਦ ਨਾ, ਉਹਨਾਂ ਨੇ ਵੀ ਸਟੇਟਮੈਂਟ ਇਸ ਤਰ੍ਹਾਂ ਦੀ ਦਿੱਤੀ ਸੀ ਕਿ ਕੁਛ ਦੇਸ਼ ਜਿਹੜੇ ਆ ਉਹ ਈਰਾਨ ਨੂੰ ਇਸ ਤਰ੍ਹਾਂ ਦੇ ਹਥਿਆਰ ਦੇਣ ਵਾਸਤੇ ਤਿਆਰ ਬਰ ਤਿਆਰ ਨੇ।
ਹੂੰ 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 ਜੀ ਮਿੰਟੂ ਜੀ, ਖੈਰ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ, ਧੰਨਵਾਦ ਤੁਹਾਡਾ ਨਾਲ ਜੁੜੇ ਰਹਿਣ ਵਾਸਤੇ। ਤੇ ਮਿੰਟੂ ਜੀ, ਸਮਾਂ ਆਪਣਾ ਹੋ ਚੱਲਿਆ, ਪਰ 2 ਕੁ ਮਿੰਟ ਦਾ ਆਪਾਂ ਵਾਅਦਾ ਕੀਤਾ ਸੀ ਦੋਸਤਾਂ ਦੇ ਨਾਲ, ਆਪਾਂ 2 ਕੁ ਮਿੰਟ ਹੋਰ ਲਾ ਦਈਏ। ਹੁਣ ਬਾਹਰਲੇ ਦੇਸ਼ਾਂ ਦੀ ਗੱਲ ਹੋਈ ਹੈ ਤੇ ਕਈ ਕਹਿੰਦੇ ਵੀ ਜਿਹੜੇ ਨੇਪਾਲ ਦੇ ਵਿੱਚ ਹੀ ਲੰਘ ਲੁੰਘ ਜਾਂਦੇ ਆ, ਉਹਨਾਂ 'ਤੇ ਵੀ ਹੁਣ ਰੋਕ ਲੱਗ ਜਾਣੀ ਹੈ, ਉਹ ਵੀ ਰਡਾਰ 'ਤੇ ਨੇ।
ਹਾਂਜੀ, ਦੇਖੋ ਅੰਕੜੇ ਜਿਹੜੇ ਆ ਨਾ ਉਹ ਇੱਥੇ ਹੈਗੇ ਨੇ ਨੇਪਾਲ ਦੇ ਕਿ ਕਿਸ ਤਰ੍ਹਾਂ ਉਧਰੋਂ ਬੰਦੇ ਭੱਜ ਰਹੇ ਆ ਵਾਇਆ ਨੇਪਾਲ।
ਜੀ। ਹੂੰ
ਮਤਲਬ ਕਿ 5 ਸਾਲਾਂ ਦੇ ਵਿੱਚ ਕਹਿੰਦੇ ਕਿ 44 ਗੁਣਾ ਅੰਕੜਾ ਜਿਹੜਾ ਉਹ ਵਧਿਆ, ਕਿ ਅੱਜ ਦੀ ਤਰੀਕ ਦੇ ਵਿੱਚ ਇੱਕ ਬਹੁਤ ਵੱਡੀ ਤਾਦਾਦ ਆ ਜਿਹੜੀ ਇਮੀਗ੍ਰੇਸ਼ਨ ਦੇ ਅੰਕੜੇ ਆ, ਨੇਪਾਲ ਇਮੀਗ੍ਰੇਸ਼ਨ ਦੇ ਅੰਕੜੇ ਆ, ਕਿ ਹੁਣ ਤੱਕ ਜੇ ਆਪਾਂ ਦੇਖੀਏ ਜਿੰਨੇ ਬੰਦੇ ਇਸ ਤਰ੍ਹਾਂ ਗਏ ਨੇ ਤਾਂ ਉਹ ਜਿੰਨੀ ਗਿਣਤੀ ਹੈ 5 ਸਾਲਾਂ ਦੇ ਵਿੱਚ ਤਾਂ ਉਹ 44 ਗੁਣਾ ਹੈ ਜਿਹੜੀ।
ਹੂੰ ਹੂੰ ਜੀ।
ਤੇ ਪਿਛਲੇ 6 ਮਹੀਨਿਆਂ ਦੇ ਵਿੱਚ ਹੀ 7177 ਭਾਰਤੀਆਂ ਨੇ ਕਹਿੰਦੇ ਕਿ ਇਸ ਤਰ੍ਹਾਂ ਦੇ ਰਸਤੇ ਦਾ ਇਸਤੇਮਾਲ ਕੀਤਾ ਤੇ ਫਿਰ ਮੁੜ ਕੇ ਉਹ ਕੋਈ UAE ਨੂੰ ਨਿਕਲ ਗਿਆ, ਕੋਈ ਚੀਨ ਨੂੰ, ਕੋਈ ਹਾਂਗਕਾਂਗ ਨੂੰ, ਕੋਈ ਸਾਊਦੀ ਅਰਬ ਨੂੰ।
ਹੂੰ
ਮਤਲਬ ਕਿ ਉਹਨਾਂ ਦੇ ਵਿੱਚੋਂ ਜ਼ਿਆਦਾਤਰ ਜਿਹੜੇ ਆ ਵਾਂਟਡ ਬੰਦੇ ਹੁੰਦੇ ਆ। ਤਾਂ ਹੁਣ ਇਹ ਸਖਤਾਈ ਕਰ ਦੇਣਗੇ ਜੀ, ਠੀਕ ਹੈ ਨਾ, ਸਖਤਾਈ ਕਰ ਦੇਣਗੇ ਕਿ ਜਿਵੇਂ ਨੇਪਾਲ ਦਾ ਜਿਹੜਾ ਸ਼ਾਇਦ ਤ੍ਰਿਭੁਵਨ ਇੰਟਰਨੈਸ਼ਨਲ ਏਅਰਪੋਰਟ ਆ, ਕਿ ਉੱਥੇ ਹੁਣ ਜਿਹੜਾ ਇੰਡੀਅਨ ਏਜੰਸੀਆਂ ਦਾ ਜਾਲ ਹੋਰ ਵੀ ਹੋ ਸਕਦਾ ਕਿ ਟਾਈਟ ਕਰ ਦੇਣ, ਇੱਦਾਂ ਦੀ ਗੱਲ ਹੈਗੀ ਆ।
ਜੀ। ਹੂੰ ਜੀ।
ਤਾਂ ਇਹ ਕਿਤੇ ਨਾ ਕਿਤੇ ਕਹਿ ਲਓ ਕਿ ਸਰਕਾਰ ਵਾਸਤੇ ਹੈਗੀ ਹੈ ਚਿੰਤਾਜਨਕ ਗੱਲ। ਕਿਉਂ? ਕਿਉਂਕਿ ਕੁਛ ਆਪਣੇ ਪੰਜਾਬ 'ਚੋਂ ਵੀ ਤੇ ਬੰਦੇ ਵਾਂਟਡ ਜਿਹੜੇ ਆ ਉਹ ਨਿਕਲ ਕੇ ਗਏ ਆ।
ਹੂੰ ਬਿਲਕੁਲ
ਕਈਆਂ ਵਾਰੀ ਇਹੀ ਆ ਕਿ ਉਹ ਇੱਥੋਂ ਨੇਪਾਲ ਪਹੁੰਚਦੇ ਆ, ਨੇਪਾਲ ਤੋਂ ਗਾਂਹ ਫਿਰ ਦੂਜੇ ਮੁਲਕਾਂ 'ਚ ਨਿਕਲ ਜਾਂਦੇ ਆ।
ਜੀ।
ਤੇ ਨੇਪਾਲ ਤੁਹਾਨੂੰ ਪਤਾ ਹੀ ਆ ਪਹੁੰਚਣਾ ਸੌਖਾ ਹੈਗਾ, ਠੀਕ ਹੈ ਨਾ ਜੀ।
ਸੌਖਾ ਹੈ, ਬਿਲਕੁਲ ਜੀ।
ਸੋ ਇਸ ਕਰਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਬਿਨਾਂ NOC ਇੱਦਾਂ ਯਾਤਰਾ ਕਰਦੇ ਆ ਤਾਂ ਉਹ ਕਿਤੇ ਨਾ ਕਿਤੇ ਰਡਾਰ 'ਤੇ ਆਉਣਗੇ ਜੀ।
ਹੂੰ ਰਡਾਰ 'ਤੇ ਆਉਣਗੇ, ਬਿਲਕੁਲ ਜੀ ਬਾਈ, ਇਹ ਤੇ ਧਿਆਨ ਰੱਖਣਾ ਪੈਣਾ ਹੁਣ ਸਾਰਿਆਂ ਨੂੰ ਜਿਹੜੇ ਇਸ ਤਰ੍ਹਾਂ ਨਿਕਲਦੇ, ਪਰ ਉਹ ਕੋਈ ਨਾ ਕੋਈ ਜਿਹੜੇ ਟੇਢੇ ਰਸਤੇ ਵਾਲੇ ਹੁੰਦੇ ਆ, ਕੋਈ ਹੋਰ ਟੇਢਾ ਰਸਤਾ ਲੱਭ ਲੈਂਦੇ ਆ ਜੀ ਕੋਈ ਨਾ ਕੋਈ।
ਹਾਂ, ਫਿਰ ਉਹ ਕੋਈ ਨਾ ਕੋਈ, ਹਾਂ ਜੀ ਹਾਂਜੀ, ਤੁਹਾਨੂੰ ਪਤਾ ਹੀ ਹੈ ਜੀ।
ਜੀ। ਚਲੋ ਖੈਰ, ਸਮਾਂ ਆਪਣਾ ਹੋ ਚੱਲਿਆ ਤੇ ਮਿੱਤਰ ਕਾਫੀ ਦੱਸ ਰਹੇ ਨੇ ਵੀ ਮੀਂਹ ਵਾਲਾ ਮੌਸਮ ਬਣਿਆ ਪਿਆ ਜੀ, ਮਾਹੌਲ ਬਣਿਆ ਪਿਆ, ਤੇ ਚੰਗੀ ਗੱਲ ਹੈ, ਪੂਰਾ ਰਾਹਤ ਮਿਲੇ ਕਿਸੇ ਪਾਸਿਓਂ।
ਹਾਂ, ਮੀਂਹ ਤੇ ਹੁਣ ਪਈ ਜਾਂਦੇ ਜੀ, ਮੌਨਸੂਨ ਆ ਗਿਆ, ਕਈ ਜ਼ਿਲ੍ਹਿਆਂ 'ਚ ਮੀਂਹ ਪੈ ਗਿਆ।
ਹੂੰ ਹੂੰ
ਤੇ ਆਪਣੇ ਵੀ ਸਵੇਰੇ ਸਾਡੇ ਉਧਰ ਪਿੰਡਾਂ 'ਚ ਹੈਗਾ ਸੀਗਾ ਛਰਾਟਾ, ਸਵੇਰੇ ਪਿਆ ਮੀਂਹ ਥੋੜ੍ਹਾ, ਪਰ ਬਾਅਦ ਦੇ ਵਿੱਚ ਤੇ ਬੜੀ ਗਰਮੀ ਹੋ ਗਈ ਦੁਪਹਿਰੇ ਤਾਂ, ਬਹੁਤ ਗਰਮੀ ਹੋਈ ਜੀ ਦੁਪਹਿਰੇ ਤੇ, ਮਤਲਬ ਕਿ ਐਂ ਜਿੱਦਾਂ ਕਹਿ ਲਈਏ ਨਾ ਭੱਠੀ ਵਾਲਾ ਕੰਮ ਬਣਿਆ ਸੀਗਾ।
ਜੀ। ਚਲੋ। ਹਾਂ, ਜੇ ਥੋੜ੍ਹਾ ਮੀਂਹ ਪਵੇ ਤੇ ਜ਼ਿਆਦਾ ਹੋ ਜਾਂਦਾ ਜੀ। ਹੂੰ ਅੱਛਾ ਜੀ।
ਹੁਣ ਬਾਹਰ ਨਿਕਲਦੇ ਆ ਫਿਰ ਦੇਖਦੇ, ਇਹੀ ਹੁਣ ਮੌਸਮ ਆ ਗਿਆ ਨਾ ਮੌਨਸੂਨ ਦਾ, ਇਹੀ ਹੈ, ਕਦੇ ਫੁੱਲ ਗਰਮੀ ਤਾ ਹੁਮਸ ਤੇ ਕਦੇ ਫਿਰ ਛਰਾਟਾ ਆ ਗਿਆ, ਠੰਡੀ ਹਵਾ ਆ ਗਈ।
ਹੂੰ ਹੂੰ ਜੀ, ਸਾਉਣ ਦੇ ਸ਼ਰਾਟੇ।